ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਬ੍ਰਾਜ਼ੀਲ ਵਿੱਚ ਮੌਲੇਧਾਰ ਬਰਸਾਤ ਦੀ ਵਜ੍ਹਾ ਦੇ ਨਾਲ ਹੜ੍ਹ ਜੈਸੇ ਹਾਲਾਤ। ਹੜ੍ਹ ਦੀ ਵਜ੍ਹਾ ਦੇ ਨਾਲ 80 ਲੋਕਾਂ ਦੀ ਜਾ ਚੁੱਕੀ ਹੈ ਜਾਨ, ਜਦਕਿ 60 ਲੋਕ ਬੁਰੀ ਤਰ੍ਹਾਂ ਹਨ ਲਾਪਤਾ। ਤੂਫਾਨ ਅਤੇ ਹੜ੍ਹ ਦੀ ਵਜ੍ਹਾ ਦੇ ਨਾਲ ਕਰੀਬ 154 ਨਗਰ ਪਾਲਿਕਾਵਾਂ ਨੂੰ ਪਹੁੰਚਿਆ ਭਾਰੀ ਨੁਕਸਾਨ। 10,000 ਤੋਂ ਜ਼ਿਆਦਾ ਲੋਕ ਆਪਣਾ ਘਰ ਛੱਡਣ ਲਈ ਮਜਬੂਰ। ਹਾਈਡਰੋ ਇਲੈਕਟ੍ਰੋਲਿਕ ਪਲਾਂਟ ਟੁੱਟਣ ਦੀ ਵਜ੍ਹਾ ਨਾਲ 3 ਲੱਖ ਤੋਂ ਜ਼ਿਆਦਾ ਲੋਕ ਬਿਨਾਂ ਬਿਜਲੀ ਦੇ ਜੀਣ ਲਈ ਮਜਬੂਰ। ਦੇਸ਼ ਵਿੱਚ ਭਿਆਨਕ ਗਰਮੀ ਅਤੇ heat wave ਦੇ ਨਾਲ ਅਗਲੇ 8 ਦਿਨਾਂ ਵਿੱਚ ਮਿਲੇਗੀ ਵੱਡੀ ਰਾਹਤ। ਮੌਸਮ ਵਿਭਾਗ ਦੇ ਮੁਤਾਬਿਕ ਜਲਦ ਐਕਟਿਵ ਹੋਏਗਾ ਪੱਛਮੀ ਦਬਾਅ। ਇਸ ਦੇ ਚੱਲਦੇ ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਹੋਵੇਗੀ, ਜਦਕਿ ਮੈਦਾਨੀ ਇਲਾਕਿਆਂ ਵਿੱਚ ਬਦਲੇਗਾ ਮੌਸਮ। ਤੇਜ਼ ਬਰਸਾਤ ਦੀ ਜਤਾਈ ਜਾ ਰਹੀ ਆਸ਼ੰਕਾ। ਦੱਸ ਦਈਏ ਕਿ ਫਿਲਹਾਲ ਉੱਤਰ ਭਾਰਤ ਤੋਂ ਇਲਾਵਾ ਦੱਖਣ ਭਾਰਤ ਵਿੱਚ ਆਂਧਰ ਪ੍ਰਦੇਸ਼, ਤਾਮਿਲਨਾਡੂ, ਤੇਲੰਗਾਨਾ, ਕਰਨਾਟਕਾ ਦੇ ਵਿੱਚ heat wave ਦੇ ਨਾਲ ਪਾਰਾ 45 ਡਿਗਰੀ ਦਾ ਅੰਕੜਾ ਕਰ ਚੁੱਕਿਆ ਹੈ ਪਾਰ। high court ਦਾ ਕੇਂਦਰ ਅਤੇ delhi sarkar ਨੂੰ ਨੋਟਿਸ ਜਾਰੀ। ਜੱਜਾਂ ਨੂੰ ਦਿੱਤੇ ਜਾਣ ਵਾਲੇ ਘਰਾਂ ਦੇ ਨਾਲ ਜੁੜਿਆ ਮਸਲਾ, 16 ਜੁਲਾਈ ਤੱਕ ਮੰਗਿਆ ਜਵਾਬ। ਦੱਸ ਦਈਏ ਕਿ ਦਿੱਲੀ high court ਨੇ ਇੱਕ ਯਾਚਿਕਾ ਤੇ ਸੁਣਵਾਈ ਕਰਦੇ ਹੋਏ ਕੇਂਦਰ ਅਤੇ delhi sarkar ਨੂੰ ਨਿਆਂਇਕ ਸੇਵਾ ਦੇ ਅਧਿਕਾਰੀਆਂ ਦੇ ਲਈ ਘਰਾਂ ਦੀ ਪਰਯਾਪਤ ਵਿਵਸਥਾ ਕਰਵਾਉਣ ਦੇ ਲਈ ਇਹ ਨੋਟਿਸ ਜਾਰੀ ਕੀਤਾ ਹੈ। ਜਸਟਿਸ ਮਨਮੋਹਨ ਅਤੇ ਜਸਟਿਸ ਮਨਪ੍ਰੀਤ ਪ੍ਰੀਤਮ ਸਿੰਘ ਦੀ ਬੈਂਚ ਨੇ ਸੁਣਾਇਆ ਇਹ ਆਦੇਸ਼। ਹਰਿਆਣਾ ਦੇ ਵਿੱਚ ਸਰਸਾ lok sabha seat ਤੋਂ ਬੀਜੇਪੀ ਕੈਂਡੀਡੇਟ ashok tanwar ਨੇ ਦਾਖਲ ਕੀਤਾ ਨਾਮਜ਼ਦਗੀ ਪੱਤਰ। ਮੁੱਖ ਮੰਤਰੀ nayab saini, ਮਨਜਿੰਦਰ ਸਰਸਾ, ਬਿਜਲੀ ਮੰਤਰੀ ਰਣਜੀਤ ਚੌਟਾਲਾ, ਵਿਧਾਇਕ gopal kanda, subhas barala, ਦੁੜਾ ਰਾਮ ਸਮੇਤ ਭਾਜਪਾ ਦੇ ਵਰਿਸ਼ਠ ਆਗੂ ਰਹੇ ਮੌਜੂਦ। ਇਸ ਮੌਕੇ ਤੇ ਮੁੱਖ ਮੰਤਰੀ ਸੈਣੀ ਨੇ ਅਸ਼ੋਕ ਤੰਵਰ ਦੇ ਸਮਰਥਨ ਦੇ ਵਿੱਚ ਜਨਸਭਾ ਨੂੰ ਕੀਤਾ ਸੰਬੋਧਨ, ਲੋਕਾਂ ਨੂੰ ਕੀਤੀ ਵੋਟ ਦੇਣ ਦੀ ਅਪੀਲ। ਹਰਿਆਣਾ ਦੀ ਰੋਹਤਕ lok sabha seat ਤੋਂ ਕਾਂਗਰਸ ਕੈਂਡੀਡੇਟ ਦੀਪੇਂਦਰ ਹੁੱਡਾ ਨੇ ਭਰਿਆ ਨਾਮਜ਼ਦਗੀ ਪੱਤਰ। ਇਸ ਦਰਮਿਆਨ ਉਹਨਾਂ ਦੇ ਨਾਲ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ, ਆਸ਼ਾ ਹੁੱਡਾ ਅਤੇ ਪਾਰਟੀ ਦੇ ਸੂਬਾ ਸਕੱਤਰ ਉਦੈ ਭਾਨ ਸਮੇਤ ਕਈ ਆਗੂ ਰਹੇ ਮੌਜੂਦ। ਕਾਂਗਰਸ ਦੇ ਸੀਨੀਅਰ ਆਗੂ ਕੁਮਾਰੀ ਸ਼ੈਲਜਾ, ਰਣਦੀਪ ਸੁਰਜੇਵਾਲਾ, ਕਿਰਨ ਚੌਧਰੀ ਅਤੇ ਬਰਿੰਦਰ ਸਿੰਘ ਨੇ ਦੀਪੇਂਦਰ ਹੁੱਡਾ ਦੇ ਨਾਮਜ਼ਦਗੀ ਪੱਤਰ ਤੋਂ ਬਣਾਈ ਦੂਰੀ। ਦੱਸ ਦਈਏ ਕਿ ਬਰਿੰਦਰ ਸਿੰਘ ਦੇ ਬੇਟੇ ਬਰਜਿੰਦਰ ਨੂੰ ਹਿਸਾਰ ਅਤੇ ਕਿਰਨ ਚੌਧਰੀ ਦੀ ਬੇਟੀ ਸ਼੍ਰਿਤੀ ਚੌਧਰੀ ਦੀ ਭਿਵਾਨੀ ਮਹਿੰਦਰਗੜ੍ਹ ਸੀਟ ਤੋਂ ਟਿਕਟ ਕੱਟਣ ਤੇ ਚੱਲ ਰਹੇ ਹਨ ਨਾਰਾਜ਼। ਹਰਿਆਣਾ ਸਿਹਤ ਵਿਭਾਗ ਦੇ ਨਿਦੇਸ਼ਕ ਦੇ ਦੇਖਰੇਖ ਵਿੱਚ ਆਈ ਟੀਮ ਨੇ ਫਤਿਹਾਬਾਦ ਦੇ ਟੋਹਾਣਾ ਦੇ ਨਾਗਰਿਕ ਹਸਪਤਾਲ ਵਿੱਚ ਦਿੱਤੀ ਦਬਿਸ਼। ਇਸ ਦਰਮਿਆਨ 18 ਦੇ ਕਰੀਬ ਸਿਹਤ ਕਰਮਚਾਰੀ ਮਿਲੇ ਗੈਰ ਹਾਜ਼ਰ, ਇਹਨਾਂ ਵਿੱਚੋਂ 4 ਡਾਕਟਰ ਵੀ ਸ਼ਾਮਿਲ। ਟੀਮ ਨੇ ਇਸ ਮਸਲੇ ਦੇ ਵਿੱਚ ਸੰਗਿਆਨ ਲੈਂਦਿਆਂ ਹੋਇਆਂ ਸਾਰਿਆਂ ਦਾ ਵੇਤਨ ਕੱਟਣ ਦੇ ਦਿੱਤੇ ਨਿਰਦੇਸ਼। ਇਸ ਮੌਕੇ ਤੇ ਟੀਮ ਨੇ ਟੋਹਾਣਾ ਦੇ ਵਿੱਚ ਬਣ ਰਹੇ ਨਾਗਰਿਕ ਹਸਪਤਾਲ ਦੇ ਨਿਰਮਾਣ ਕਾਰਜ ਦਾ ਵੀ ਕੀਤਾ ਨਿਰੀਖਣ।
ਪੰਜਾਬ ਦੇ ਬਿਆਸ ਸਥਿਤ ਰਾਧਾ ਸੁਆਮੀ ਸਤਸੰਗ ਡੇਰੇ ਦੀ ਸੁਵਿਧਾ ਨੂੰ ਲੈ ਕੇ ਰੇਲਵੇ ਵਿਭਾਗ 9, 12, 23 ਅਤੇ 26 ਮਈ ਦੇ ਲਈ ਚਲਾਏਗਾ ਦੋ ਸਪੈਸ਼ਲ ਟ੍ਰੇਨਾਂ। ਸੰਗਤ ਦੀ ਵੱਧਦੀ ਭੀੜ ਨੂੰ ਦੇਖਦਿਆਂ ਹੋਇਆਂ ਲਿਆ ਗਿਆ ਇਹ ਫੈਸਲਾ। ਫਿਰੋਜ਼ਪੁਰ ਰੇਲ ਮੰਡਲ ਦੁਆਰਾ ਜਾਰੀ ਕੀਤੇ ਗਏ ਇੱਕ ਬਿਆਨ ਵਿੱਚ ਇਸ ਦੀ ਪੁਸ਼ਟੀ ਕੀਤੀ ਗਈ ਹੈ। ਇਹ ਸਪੈਸ਼ਲ ਟ੍ਰੇਨ ਕਰਮ ਦੇ ਵਿੱਚ ਅਜਮੇਰ ਬਿਆਸ ਤੋਂ ਦੋ ਟ੍ਰਿਪ ਅਤੇ ਜਦਕਿ ਜੋਧਪੁਰ ਬਿਆਸ ਦੇ ਇੱਕ ਟ੍ਰਿਪ ਵਿੱਚ ਚੱਲੇਗੀ। ਪੰਜਾਬ ਦੇ ਜ਼ਿਲ੍ਹਾ ਮੁਕਤਸਰ ਸਾਹਿਬ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਮੁਕਤਸਰ ਦੇ ਡੀਸੀ ਹਰਪ੍ਰੀਤ ਸਿੰਘ ਸੁਦਨ ਅਤੇ ਐਸਐਸਪੀ ਭਾਗੀਰਥ ਮੀਣਾ ਨੇ ਸੁਰੱਖਿਆ ਪ੍ਰਬੰਧਾਂ ਦੇ ਚੱਲਦੇ ਸਰਹੱਦਾਂ ਤੇ ਨਾਕਾਬੰਦੀ ਕਰਕੇ ਕੀਤੀ ਚੈਕਿੰਗ। ਇਸ ਮੌਕੇ ਤੇ ਏਡੀਸੀ ਸੁਖਪ੍ਰੀਤ ਸਿੰਘ ਸਿੱਧੂ ਅਤੇ ਡੀਐਸਪੀ ਲੰਬੀ ਫਤਿਹ ਸਿੰਘ ਬਰਾੜ ਵੀ ਰਹੇ ਮੌਜੂਦ। ਡੀਸੀ ਹਰਪ੍ਰੀਤ ਸਿੰਘ ਸੁਦਨ ਨੇ ਦੱਸਿਆ ਕਿ ਸਰਹੱਦਾਂ ਤੇ ਕੈਮਰੇ ਲਗਾਏ ਗਏ ਹਨ, ਜਿਨ੍ਹਾਂ ਦੀ ਲਾਈਵ ਫੁਟੇਜ ਮੁਕਤਸਰ ਅਤੇ ਚੰਡੀਗੜ੍ਹ ਕੰਟਰੋਲ ਰੂਮ ਵਿੱਚ ਹੋ ਰਹੀ ਹੈ ਰਿਕਾਰਡ। canada ਪੁਲਿਸ ਦਾ ਦਾਅਵਾ, ਉਹਨਾਂ ਨੇ ਖਾਲਿਸਤਾਨੀ ਅੱਤਵਾਦੀ Hardeep Singh Nijjar ਦੀ ਕਤਲ ਦੇ ਤਿੰਨ ਆਰੋਪੀਆਂ ਨੂੰ ਕੀਤਾ ਗ੍ਰਿਫਤਾਰ। ਇੱਕ ਨਿਊਜ਼ ਏਜੰਸੀ ਦੀ ਰਿਪੋਰਟ ਦੇ ਮੁਤਾਬਿਕ ਐਡਮਿੰਟਨ ਸ਼ਹਿਰ ਤੋਂ ਗ੍ਰਿਫਤਾਰ ਕੀਤੇ ਗਏ ਤਿੰਨ ਆਰੋਪੀ ਦੱਸੇ ਜਾ ਰਹੇ ਨੇ ਭਾਰਤ ਦੇ ਰਹਿਣ ਵਾਲੇ। ਇਹਨਾਂ ਤੇ ਪੁਲਿਸ ਕਈ ਮਹੀਨਿਆਂ ਤੋਂ ਰੱਖ ਰਹੀ ਸੀ ਨਜ਼ਰ। ਪੁਲਿਸ ਨੇ ਆਖਿਆ ਕਿ ਆਰੋਪੀਆਂ ਦੇ ਨਾਮ ਕਰਨ, ਕਮਲਪ੍ਰੀਤ ਸਿੰਘ ਅਤੇ ਕਰਨਪ੍ਰੀਤ ਸਿੰਘ ਅਤੇ ਤਿੰਨਾਂ ਦੀ ਉਮਰ 20 ਸਾਲ ਤੋਂ 32 ਸਾਲ ਦੇ ਵਿੱਚ ਵਿੱਚ ਦੱਸੀ ਜਾ ਰਹੀ ਹੈ। ਰਾਜਸਥਾਨ ਦੇ ਵਿੱਚ ਉਦੈਪੁਰ, ਜੈਪੁਰ, ਅਜਮੇਰ, ਜੋਧਪੁਰ ਅਤੇ ਭਰਤਪੁਰ ਸੰਭਾਗ ਦੇ ਜ਼ਿਲ੍ਹਿਆਂ ਦੇ ਵਿੱਚ ਛਾਏ ਬੱਦਲ। ਮੌਸਮ ਵਿਭਾਗ ਦੇ ਮੁਤਾਬਿਕ ਅਗਲੇਰੇ 4 ਤੋਂ 5 ਦਿਨ ਦੇ ਵਿੱਚ ਸੂਬੇ ਵਿੱਚ ਮੌਸਮ ਰਹੇਗਾ ਖੁਸ਼ਕ। ਮੌਸਮ ਕੇਂਦਰ ਜੈਪੁਰ ਦੇ ਨਿਰਦੇਸ਼ਕ ਨੇ ਦੱਸਿਆ ਕਿ ਅਗਲੇਰੇ 3 ਦਿਨਾਂ ਦੇ ਵਿੱਚ ਪਾਰਾ 42 ਡਿਗਰੀ ਤੱਕ ਜਾ ਸਕਦਾ ਹੈ ਪਾਰ। ਉੱਥੇ ਅਗਲੇ ਹਫ਼ਤੇ 2 ਦਿਨ ਕਰੀਬ 20 ਜ਼ਿਲ੍ਹਿਆਂ ਦੇ ਵਿੱਚ ਲੋ ਦਾ ਵੀ ਅਲਰਟ ਕੀਤਾ ਗਿਆ ਜਾਰੀ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।